ਸੋਸ਼ਲ ਮੀਡੀਆ ਤੇ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦੇ ਲਈ ਇੱਕ ਗਾਣਾ ਤੁਸੀਂ ਸੁਣਿਆ ਹੋਵੇਗਾ ਪੰਜਾਬ ਸ਼ਿੰਗਾਰ ਦੇ ਉੱਤੇ। ਇਸ ਵੀਰ ਨੇ ਗਾਇਆ ਹੈ, ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ। ਤੁਸੀਂ ਵਾਇਰਲ ਵੀਡੀਓਜ਼ ਦੇ ਵਿੱਚ ਸੁਣਿਆ ਹੋਵੇਗਾ ਅਤੇ ਹੁਣ ਬਾਬਾ ਗੁਰਵਿੰਦਰ ਸਿੰਘ ਖੇੜੀ ਹੋਰਾਂ ਦੇ ਵੱਲੋਂ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਇਸ ਮੁੰਡੇ ਦੇ ਲਈ। ਜੀ ਹਾਂ ਦੋਸਤੋ, ਬਾਬਾ ਜੀ ਖੁਸ਼ ਹੋਏ ਅਤੇ ਕਿਹਾ ਵੀ ਇਸ ਮੁੰਡੇ ਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਮੈਂ ਲੱਡੂਆਂ ਦੇ ਨਾਲ ਤੋਲਾਂਗਾ। ਜੀ ਹਾਂ ਦੋਸਤੋ, ਇਹ ਹੁੰਦਾ ਹੈ ਦੋਸਤੋ ਅਸਲ ਦੇ ਵਿੱਚ ਜਿਗਰਾ।
ਜੀ ਨੇ ਗਾਣਾ ਲਿਖਿਆ, ਰਾਤੋਂ ਰਾਤ ਗਾਣਾ ਲਿਖਤਾ, ਐਡੀ ਐਡਾ ਪਿਆਰ ਦਿੱਤਾ, ਉਹ ਦਲਜੀਤ ਵਰਗੀ ਆਵਾਜ਼ ਆ ਸਿੰਗਰ ਦੀ।
With music. ਗਾਣਾ ਕਿਹੜਾ ਦੱਸਿਓ ਮਾੜਾ ਜਿਹਾ।
ਅੱਛਾ ਵੀਰੇ, ਤੈਂ ਸਾਡੇ ਤੇ ਇੰਨਾ ਪਿਆਰ ਜਤਾਇਆ ਨਾ ਸਰਪੰਚ, ਸਾਡੇ ਸ਼ੋਅ ਤੇ ਤੈਨੂੰ ਲੱਡੂਆਂ ਨਾਲ ਤੋਲਾਂਗੇ।
ਉਹ ਵਾਹ ਜੀ ਵਾਹ, ਕਰੋ।
ਦੇਖਿਆ ਫੇਰ ਲੱਡੂਆਂ ਨਾਲ ਤੋਲਣ ਦਾ ਐਲਾਨ ਕਰਤਾ ਬਾਬਾ ਗੁਰਵਿੰਦਰ ਸਿੰਘ ਹੋਰਾਂ ਨੇ ਇਸ ਸਿੰਗਰ ਨੂੰ ਅਤੇ ਸਿੰਗਰ ਦਾ ਗਾਣਾ ਤੁਸੀਂ ਸੁਣਿਆ ਹੀ ਆ। ਲਵੀ ਬਵਾਣੀ ਬਾਈ ਦਾ ਨਾਮ ਆ ਸਿੰਗਰ ਦਾ, ਤੁਸੀਂ ਜਾ ਕੇ ਸਰਚ ਕਰਕੇ ਫੋਲੋ ਵੀ ਜ਼ਰੂਰ ਕਰ ਲਿਓ। ਅਤੇ ਇਹ ਸ਼ੂਜ਼ ਨੇ, ਇਹਨਾਂ ਨੂੰ ਆਰਡਰ ਕਰੋ, ਗੋਡੇ ਨਹੀਂ ਦੁਖਦੇ ਇਹ ਸ਼ੂਜ਼ ਪਾਇਆ। ਪਰਸਨਲੀ ਯੂਜ਼ ਨੇ, ਬਹੁਤ ਹੀ ਘੈਂਟ ਸ਼ੂਜ਼ ਨੇ, ਖਰੀਦਿਓ ਜ਼ਰੂਰ। ਪ੍ਰੋਡਕਟ ਲਿੰਕ ਦੇ ਵਿੱਚ ਲਿੰਕ ਆ ਤੇ ਡਿਸਕ੍ਰਿਪਸ਼ਨ 'ਚ।